ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਬਾਈ ਜਤਿੰਦਰ ਦੇ ਘਰੇ ਆਏ ਦੋਸਤੋ। ਨੰਬਰ ਬਾਈ ਜਤਿੰਦਰ ਦੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਮੱਝਾਂ ਦੋਸਤੋ ਘੱਟੋ ਘੱਟ ਵੀ ਤੁਹਾਨੂੰ ਪੰਜ ਨਗ ਜਿਹੜੇ ਹੈਗੇ ਮੱਝਾਂ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਣਗੀਆਂ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਪਹਿਲੇ ਨੰਬਰ ਦੀ ਜੇਕਰ ਮੈਂ ਗੱਲ ਕਰ ਲਾਂ ਤੇ ਬਿਲਕੁਲ ਗੱਭਣ ਆ, ਰੈਡੀ ਆ ਸੂਣ ਦੇ ਵਿੱਚ, ਕੋਈ ਹਫਤਾ 8 ਦਿਨ ਹਜੇ ਜਿਹੜਾ ਦੋਸਤੋ ਸਮਾਂ ਲੈ ਜਾਊਗੀ। ਬਾਕੀ ਥਣਾਂ ਥੁਣਾਂ ਦੀ ਬਹੁਤ ਜ਼ਿਆਦਾ ਵਧੀਆ ਹੈਗੀ ਆ। ਆਹ ਕਰੋ ਚੈੱਕ ਜੀ, ਠੀਕ ਆ। ਤੀਜਾ ਸੂਆ ਸੂਣ ਨੂੰ ਬਿਲਕੁਲ ਅੱਗੇ ਰੈਡੀ ਆ, ਠੀਕ ਆ। ਵੀਡੀਓ ਜਿਹੜੀ ਦੋਸਤੋ ਆਪਣੀ ਫੁੱਲ ਵੀਡੀਓ ਹੈਗੀ ਆ, ਜਲਦੀ ਤੁਹਾਨੂੰ ਮਿਲ ਜਾਊਗੀ ਪਿੰਡ ਚੱਠੇ ਤੋਂ। ਅੱਜ ਜਿਹੜੀ ਆ ਦੋਸਤੋ ਤਕਰੀਬਨ 4 ਵਜੇ ਜਿਹੜੀ ਆ ਵੀਡੀਓ ਅਪਲੋਡ ਹੋ ਜਾਏਗੀ। ਸੋ ਚਾਹਵਾਨ ਵੀਰ ਆ, ਤੁਸੀਂ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਇਹਨਾਂ ਮੱਝਾਂ ਦੇ ਰਿਗਾਰਡਿੰਗ ਉਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਇਹ ਵੀ ਜਿਹੜੀ ਪਹਿਲੇ ਦੂਜੇ ਨੰਬਰ ਤੇ ਝੋਟੀ ਆ ਦੋਸਤੋ, ਇਹ ਵੀ ਸੂਈ ਆ, ਮਗਰ ਕੱਟੀ ਆ, ਠੀਕ ਆ, ਤੇ ਤਾਜ਼ੀ ਸੂਈ ਆ, ਤੇ 9 ਦੇ ਦਰਮਿਆਨ ਜਿਹੜਾ ਦੋਸਤੋ ਹੁਣ ਦੁੱਧ ਤੁਸੀਂ ਕਾਊਂਟ ਕਰ ਸਕਦੇ ਹੋ। ਇਸ ਤੋਂ ਬਾਅਦ ਮੱਝ ਜਿਹੜੀ ਦੋਸਤੋ ਤੀਜੇ ਸੂਏ ਆ, ਠੀਕ ਆ, 8 ਕਿਲੋ ਬਿਲਕੁਲ ਰੈਡੀ ਦੁੱਧ।